ਜਦੋਂ ਤੱਕ ਪਾਣੀ ਇੱਥੋਂ ਜ਼ਮੀਨ ਦੇ ਲੈਵਲ ਤੇ ਨਹੀਂ ਜਾਂਦਾ, ਉਦੋਂ ਤੱਕ ਸਾਨੂੰ ਦੁੱਖ ਤਕਲੀਫ ਹੀ ਹੈ। ਹਰ ਟਾਈਮ ਇਹੀ ਹੁੰਦਾ ਸਾਨੂੰ ਵੀ ਕਦੋਂ ਪਾਣੀ ਟੁੱਟਿਆ ਨੱਕਾ, ਕਦੋਂ ਇਹ ਪੂਰੇ ਇਲਾਕੇ ਦੀ ਫਸਲ ਖਤਮ।
ਪੂਰਾ ਖਤਰਾ ਹੈ। ਸਾਡੀ ਤਾਂ ਜਾਨ ਮੁੱਠੀ 'ਚ ਆਈ ਪਈ ਹੈ, ਕਿਉਂਕਿ ਪਾਣੀ ਘਟਣ ਦਾ ਨਾਂ ਹੀ ਨਹੀਂ ਲੈ ਰਿਹਾ।
ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਵੀ ਸਭ ਕੁਝ ਮੁਹੱਈਆ ਕਰਵਾ ਰਹੇ ਹਾਂ।
ਪੰਜਾਬ ਸਰਕਾਰ ਤਾਂ ਪਤਾ ਨਹੀਂ ਕੀ ਕੀ ਕਹਿੰਦੀ ਹੈ ਜੀ, ਲੇਕਿਨ ਜਦੋਂ ਸਾਡੇ ਕੋਲ ਪਹੁੰਚਿਆ ਹੀ ਕੱਖ ਨਹੀਂ, ਅਸੀਂ ਕੀ ਕਹੀਏ?
ਇਹ ਦੇਖੋ ਵੀਰ ਜੀ, ਕਹੀ ਜਾਂਦੇ ਨੇ ਵਿਰੋਧੀ ਧਿਰ, ਇਹ ਕਿੱਥੋਂ ਆ ਰਿਹਾ ਜੀ ਸਮਾਨ, ਕਿੱਥੋਂ ਇਹ ਗੱਟਾ ਸਾਰਾ ਕੁਝ। ਚਲੋ ਠੀਕ ਹੈ, ਪਿੰਡ ਦੇ ਲੈਵਲ ਤੇ ਕੰਮ ਹੋ ਰਿਹਾ, ਦੇਖੋ ਸਾਰਾ ਕੁਝ ਕਰਾ ਰਹੀ ਹੈ ਸਰਕਾਰ। 4 ਦਿਨ ਹੋ ਗਏ, ਪ੍ਰਸ਼ਾਸਨ ਵੱਲੋਂ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ ਜੀ।
2-2 ਵੱਜ ਜਾਂਦੇ ਸਾਨੂੰ ਰਾਤ ਦੇ ਇੱਥੇ। ਉੱਪਰੋਂ ਤਾਂ ਬਾਰਿਸ਼ ਬਹੁਤ ਪਈ ਜਾਂਦੀ ਸੀ ਤੇ ਉੱਪਰੋਂ ਸਾਡੇ ਬੰਦਿਆਂ ਦੇ ਕੋਲੇ ਜਿਹੜੇ ਆ ਸਾਰੇ ਸੇਵਾਦਾਰ ਖੜੇ ਆ, ਇਹਨਾਂ ਕੋਲੇ ਕੋਈ ਵੀ ਲਾਈਫ ਜੈਕਟ ਨਹੀਂ ਹੈਗੀ ਕਿਸੇ ਕੋਲੇ ਵੀ, ਕਿਸੇ ਕੋਲੇ ਵੀ। ਤੇ ਇਹ ਪ੍ਰਸ਼ਾਸਨ ਦੀ ਅਣਗਹਿਲੀ ਹੈ ਸਾਰਿਆਂ ਨਾਲੋਂ ਵੱਡੀ।
23 ਚ ਜਦੋਂ ਹੜ੍ਹ ਆਏ ਸੀ, ਉਦੋਂ ਕਿੰਨੇ ਪਾੜ ਪਏ ਸੀ, ਇਹ ਵਿਰੋਧੀ ਧਿਰ ਨੂੰ ਪੁੱਛੋ। ਦੁਬਾਰਾ ਪਾਣੀ ਆ ਗਿਆ ਸੀ। ਜੇ ਉਦੋਂ ਨਾ ਆਪਾਂ ਬੰਨ ਪੱਕ ਲਾਈ ਜਾਂਦੀ ਜੀ ਮਿੱਟੀ, ਤਾਂ ਦੁਬਾਰਾ ਫੇਰ ਕਿਸਾਨ ਦਾ ਸਾਰਾ ਨੁਕਸਾਨ ਹੋ ਜਾਣਾ ਸੀ।
ਦੇਖੋ, ਸਰਕਾਰ ਵੱਲੋਂ ਤਾਂ ਮੈਂ ਕਹਿ ਸਕਦਾ, ਤੁਸੀਂ ਲਾਈਵ ਕੱਢ ਕੇ ਦੇਖ ਲਿਓ ਯਾਰ, ਕਿ ਸਾਡੇ ਕੋਲੇ ਲਾਈਫ ਜੈਕਟ ਹੀ ਨਹੀਂ ਹੈਗੀ ਸੀ ਯਾਰ।
ਜ਼ਿੰਦਗੀ ਰੋਟੀ ਰੋਜੀ ਇਹਦੇ ਤੇ ਹੈ, ਖੇਤੀ ਦੇ। ਅਸੀਂ ਅਗਲੇ 5 ਸਾਲ ਨਹੀਂ ਉੱਠਣਾ ਜੀ, ਜੇ ਮਤਲਬ ਸਾਡੀ ਫਸਲ ਮਾਰੀ।
ਮੁੱਠੀ 'ਚ ਜਾਨ ਆਈ ਹੋਈ ਹੈ ਸਾਡੇ ਜਿਹੜੇ ਜਿੰਨੇ ਵੀ ਇਲਾਕੇ ਦੇ ਲੋਕ ਆ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਜ਼ਿਲ੍ਹਾ ਸੰਗਰੂਰ 'ਚ ਮੌਜੂਦ ਹਾਂ। ਜ਼ਿਲ੍ਹਾ ਸੰਗਰੂਰ 'ਚ ਘੱਗਰ ਨੇ 2023 'ਚ ਵੱਡੇ ਨੁਕਸਾਨ ਕੀਤੇ ਸਨ। ਜਿੱਥੇ ਜਿੱਥੇ ਨੁਕਸਾਨ ਹੋਏ ਨੇ, ਹੁਣ ਉੱਥੇ ਦੇ ਜਿਹੜੇ ਪਿੰਡ ਨੇ, ਆਲੇ ਦੁਆਲੇ ਦੇ ਲੋਕ ਨੇ, ਉਹਨਾਂ 'ਚ ਡਰ ਦਾ ਮਾਹੌਲ ਆ ਕਿ ਕਿਤੇ ਦੁਬਾਰਾ 2023 ਵਾਲਾ ਕੰਮ ਨਾ ਹੋ ਜਾਵੇ, ਸਾਡਾ ਵੱਡਾ ਨੁਕਸਾਨ ਨਾ ਹੋ ਜਾਵੇ। ਕਿਉਂਕਿ ਗੱਲਬਾਤ ਕਰਾਂਗੇ ਕਿਤੇ ਨਾ ਕਿਤੇ ਹਲਕਾ ਲਹਿਰਾ ਗਾਗਾ 'ਚ ਪੈਂਦਾ ਮੂਨਕ, ਮੂਨਕ ਦੇ ਵਿੱਚ ਵੱਡਾ ਨੁਕਸਾਨ 2023 'ਚ ਹੋਇਆ ਸੀ। ਮੂਨਕ ਸ਼ਹਿਰ ਦੇ ਵਿੱਚ 5-5 ਫੁੱਟ ਪਾਣੀ, ਆਲੇ ਦੁਆਲੇ 5-5 ਫੁੱਟ, ਜਾਣੀ ਕਿ ਫਸਲਾਂ ਪੂਰੀ ਤਰ੍ਹਾਂ ਬਰਬਾਦ ਹੋ ਗਈਆਂ ਸਨ। ਸੋ ਹਲਕਾ ਲਹਿਰਾ ਗਾਗਾ ਦੇ ਮੂਨਕ ਦੇ ਵਿੱਚ ਜਿਹੜਾ ਬ੍ਰਿਜ ਆ, ਜਿੱਥੇ ਪਹਿਲਾਂ ਵੱਡਾ ਨੁਕਸਾਨ ਹੋਇਆ ਸੀ, ਉੱਥੇ ਮੌਜੂਦ ਆ। ਉੱਥੇ ਵੱਡਾ ਇਕੱਠ ਆ ਆਲੇ ਦੁਆਲੇ ਦੇ ਲੋਕਾਂ ਦਾ, ਕਿਉਂਕਿ ਪ੍ਰਬੰਧ ਕਰ ਰਹੇ ਨੇ ਕਿ ਅਸੀਂ ਆਪਣਾ ਬਚਾਅ ਕਰੀਏ। ਤਸਵੀਰਾਂ ਦਿਖਾਵਾਂਗੇ ਕਿ ਜਿਹੜਾ ਪਾਣੀ ਆ ਉਫਾਨ ਤੇ ਆ ਘੱਗਰ ਦੇ ਵਿੱਚ, ਅਤੇ ਸਾਹਮਣੇ ਤਸਵੀਰਾਂ ਉਹ ਵੀ ਦਿਖਾਉਂਦੇ ਆ ਕਿ ਜਿੱਥੇ ਤੁਹਾਨੂੰ ਥੈਲਿਆਂ ਦੀਆਂ ਤਸਵੀਰਾਂ, ਗੱਟਿਆਂ ਦੀਆਂ ਤਸਵੀਰਾਂ ਦਿਖ ਰਹੀਆਂ ਨੇ, ਉੱਥੇ ਅੱਜ ਸਵੇਰੇ ਪਾਣੀ ਲੀਕ ਹੋ ਗਿਆ ਸੀ, ਵੱਡੀ ਦਿੱਕਤ ਆ ਗਈ ਸੀ ਅਤੇ ਨਾਲ ਦੀ ਨਾਲ ਇਲਾਕੇ ਦੇ ਲੋਕਾਂ ਨੇ ਪਹੁੰਚ ਕੇ ਇੱਥੇ ਉੱਥੇ ਗੱਟੇ ਰੱਖ ਕੇ ਉਹਨੂੰ ਬੰਦ ਕੀਤਾ, ਜਾਣੀ ਕਿ ਬਹੁਤ ਖਤਰਾ ਹੋ ਗਿਆ ਸੀ। ਇੱਕ ਵਾਰ ਤਾਂ ਲੋਕ ਕਹਿੰਦੇ ਨੇ ਕਿ ਇਹ ਹੋ ਗਿਆ ਸੀ ਕਿ 2023 ਵਾਂਗ ਕਿਤੇ ਵੱਡਾ ਨੁਕਸਾਨ ਫੇਰ ਦੁਬਾਰਾ ਨਾ ਹੋ ਜਾਵੇ। ਸੋ ਹਲਕਾ ਦਿੜਬਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ ਗੁਲਜ਼ਾਰ ਉਹ ਮੌਜੂਦ ਨੇ ਸਾਡੇ ਨਾਲ ਤੇ ਗੱਲਬਾਤ ਵੀ ਕਰਾਂਗੇ। ਗੁਲਜ਼ਾਰ ਜੀ, ਤੁਸੀਂ ਵੀ ਅੱਜ ਪਹੁੰਚੇ ਹੋ, ਪਹਿਲਾਂ ਤਾਂ ਹਾਲਾਤ ਦੱਸੋ ਕਿ ਉੱਥੇ ਕੀ ਹੋ ਗਿਆ ਸੀ ਸਵੇਰੇ, ਜਿਹੜਾ ਤੁਸੀਂ ਕਿਹਾ ਸੀ ਕਿ ਬਹੁਤ ਅਸੀਂ ਮੁਸ਼ੱਕਤ ਨਾਲ ਕੰਮ ਕੀਤਾ ਉੱਥੇ।
ਬਾਈ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ, ਮੈਂ ਅੱਜ ਨਹੀਂ ਪਹੁੰਚਿਆ, ਮੈਂ ਤਾਂ ਲਗਾਤਾਰ ਹੀ ਜਦੋਂ ਮੰਨ ਲਈਏ ਅਸੀਂ ਰਾਤ ਨੂੰ ਵੀ ਦਿਨ ਨੂੰ ਵੀ 2-2 ਵੱਜ ਜਾਂਦੇ ਸਾਨੂੰ ਰਾਤ ਦੇ ਇੱਥੇ, ਮੰਨ ਲਈ 3-4 ਦਿਨ ਹੋ ਗਏ ਲਗਾਤਾਰ ਚੱਲਦਿਆਂ ਨੂੰ। ਪਰ ਜਿਹੜੀ ਗੱਲ ਆ ਵੀ ਆਹ ਬੰਨ ਦੀ ਹੈ, ਉੱਪਰੋਂ ਤਾਂ ਬਾਰਿਸ਼ ਬਹੁਤ ਪਈ ਜਾਂਦੀ ਸੀ ਤੇ ਉੱਪਰੋਂ ਸਾਡੇ ਬੰਦਿਆਂ ਦੇ ਕੋਲੇ ਜਿਹੜੇ ਆ ਸਾਰੇ ਸੇਵਾਦਾਰ ਖੜ੍ਹੇ ਆ, ਇਹਨਾਂ ਕੋਲੇ ਕੋਈ ਵੀ ਲਾਈਫ ਜੈਕਟ ਨਹੀਂ ਹੈਗੀ ਕਿਸੇ ਕੋਲੇ ਵੀ, ਕਿਸੇ ਕੋਲੇ ਵੀ। ਤੇ ਇਹ ਪ੍ਰਸ਼ਾਸਨ ਦੀ ਅਣਗਹਿਲੀ ਹੈ ਸਾਰਿਆਂ ਨਾਲੋਂ ਵੱਡੀ। ਤੇ ਮੈਂ ਸਾਰਿਆਂ ਦਾ, ਸਾਡੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਕੱਲ੍ਹ ਆਈ ਸੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕਿ ਉਹਨਾਂ ਦੇ ਕਹਿਣ ਤੇ ਸਾਡੀ ਜਿਹੜੀ ਟੀਮ ਆਈ ਸੀ 1.25 ਲੱਖ ਰੁਪਇਆ ਕੈਸ਼ ਦੇ ਕੇ ਗਈ ਹੈ ਉਹ ਲੋਕਾਂ ਦੇ ਜਿਹੜੇ ਟਰੈਕਟਰ ਚੱਲ ਰਹੇ ਆ ਉਹਨਾਂ ਦੇ ਡੀਜ਼ਲਾਂ ਲਈ।
ਬਿਲਕੁਲ, ਇੱਕ ਤਾਂ ਜਾਇਜ਼ਾ ਲੈਂਦੇ ਹੁੰਦੇ ਨੇ ਲੀਡਰ, ਤੁਸੀਂ ਤਾਂ ਪਰ ਆਪਣੀ ਲੋਅਰ ਵੀ ਉੱਪਰ ਚੱਕੀ ਵੀ ਆ, ਪੂਰਾ ਵਿੱਚ ਲੱਗੇ ਪਏ ਹੋ, ਜਾਣੀ ਕਿ ਤੁਸੀਂ ਕਈ ਦਿਨਾਂ ਤੋਂ ਇੱਥੇ ਮੌਜੂਦ ਹੋ।
ਨਹੀਂ ਬਾਈ ਦੇਖੋ, ਪਤਾ ਗੱਲ ਕੀ ਆ, ਅਸੀਂ ਤਾਂ ਸੇਵਾਦਾਰ ਹਾਂ, ਕਿਉਂਕਿ ਜੇ ਗੁਲਜ਼ਾਰੀ ਬਣਿਆ ਨਾ, ਗੁਲਜ਼ਾਰ ਤੋਂ ਗੁਲਜ਼ਾਰੀ ਬਣਿਆ, ਤਾਂ ਆਹ ਜਿੰਨੇ ਲੋਕ ਆ ਨੇੜੇ ਪਿੰਡਾਂ ਵਾਲੇ ਆ, ਤਾਂ ਇਹਨਾਂ ਨੇ ਬਣਾਇਆ, ਕਿਉਂਕਿ ਨਹੀਂ ਤਾਂ ਗੁਲਜ਼ਾਰ ਸਿੰਘ ਨੂੰ ਕੋਈ ਨਹੀਂ ਜਾਣਦਾ। ਗੁਲਜ਼ਾਰੀ ਮੂਣਕ ਨੂੰ ਸਾਰੇ ਜਾਣਦੇ। ਟੂਰਨਾਮੈਂਟ ਕਰਾਏ, ਟੂਰਨਾਮੈਂਟ ਦੇ 5-5 ਰੁਪਏ ਦਿੱਤੇ, ਉਹਦੇ ਨਾਲ ਗੁਲਜ਼ਾਰੀ ਬਣਿਆ। ਸੋ ਮੇਰਾ ਫਰਜ਼ ਬਣਦਾ ਕਿ ਮੇਰਾ ਜਦੋਂ ਕੋਈ ਇਹੋ ਜਿਹਾ ਕੰਮ ਹੁੰਦਾ, ਪਰਮਾਤਮਾ ਕਰੇ ਵੀ ਚੜ੍ਹਦੀ ਕਲਾ ਰਵੇ, ਆ ਸਹੀ ਸਲਾਮਤ ਲੰਘ ਜਾਵੇ, ਪਰ ਮੇਰਾ ਫਰਜ਼ ਬਣਦਾ ਜਦੋਂ ਵੀ ਅਸੀਂ 23 'ਚ ਵੀ ਪੂਰੀ ਸੇਵਾ ਕੀਤੀ, ਹੁਣ ਵੀ ਲੱਗੇ ਹੋਏ ਆ। ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਪਾਣੀ ਸੁੱਖੇ ਸਾਂਦੀ ਲੰਘ ਜੇ, ਤਾਂ ਜੋ ਅਸੀਂ ਉਸ ਸਾਈਡ ਅਸੀਂ ਆਪਣਾ ਜਿਹੜਾ ਰਾਸ਼ਨ ਇਕੱਠਾ ਕੀਤਾ ਉਹ ਲਿਜਾ ਸਕੀਏ।
ਬਿਲਕੁਲ ਗੁਲਜ਼ਾਰੀ ਜੀ, ਮੈਂ ਉਹ ਸਵਾਲ ਪੁੱਛ ਰਿਹਾ ਸੀ ਕਿ ਉੱਥੇ ਕਿਵੇਂ ਹੋਇਆ, ਕਦੋਂ ਸਵੇਰੇ ਪਤਾ ਲੱਗਿਆ ਤੁਹਾਨੂੰ ਕਿ ਇੱਥੇ ਪਾਣੀ ਲੀਕ ਹੋ ਸਕਦਾ ਜਾਂ ਇੱਥੋਂ ਟੁੱਟ ਸਕਦਾ, ਉੱਥੇ ਕਿਵੇਂ ਦੀ ਤੁਹਾਨੂੰ ਅਪਡੇਟ ਮਿਲੀ?
ਨਹੀਂ ਬਾਈ ਜੀ, ਇਹ ਨਾ ਲਗਾਤਾਰ ਹੀ ਬੰਨ੍ਹ ਤੇ ਬੰਦੇ ਹੁੰਦੇ ਆ ਸਾਡੇ, ਜਿੱਥੇ ਜਿੱਥੇ ਲੱਗਦਾ ਨਾ ਉੱਥੇ ਬੰਦੇ ਹੁੰਦੇ ਆ, ਜਿੱਥੇ ਕਿਤੇ ਮਾੜਾ ਮੋਟਾ ਉਹ ਲੱਗਦਾ ਵੀ ਸਾਨੂੰ ਡਰ ਲੱਗਿਆ, ਉੱਥੇ ਤਰਪਾਲਾਂ ਪਾ ਕੇ ਥੈਲੇ ਲਮਕਾ ਕੇ ਥੱਲੇ ਉਹਦੇ ਉੱਪਰ ਆਪਾਂ ਉਹ ਫਿਰ ਟਾਹਣੀਆਂ ਟੂਣੀਆਂ ਲਾਈਆਂ, ਡੇਕਾਂ ਡੂਕਾਂ ਵੱਢ ਕੇ ਜੀ।
ਠੀਕ ਹੈ।
ਹਾਂਜੀ ਹਾਂ।
ਅੱਛਾ, ਪੂਰੇ ਗੱਟੇ ਉੱਥੇ ਲਿਜਾ ਕੇ ਜਿਵੇਂ ਉਹ ਪਏ ਨੇ ਉਹ ਬੰਦ ਕਰਿਆ, ਪਰ ਉੱਥੇ ਦਿਖਾਈ ਇਹ ਦੇ ਰਿਹਾ ਵੀ ਉਹ ਤਾਂ 2 ਫੁੱਟ ਦਾ ਹੀ ਫਰਕ ਆ ਹੁਣ ਘੱਗਰ ਦਾ।
ਹਾਂਜੀ, ਉੱਥੇ 2 ਫੁੱਟ ਦਾ ਹੀ ਫਰਕ ਹੈ, ਬਸ ਇਹੀ ਡਰ ਹੈ, ਤਾਂ ਹੀ ਕਹਿੰਦਾ ਵੀ ਮੁੱਠੀ 'ਚ ਜਾਨ ਆਈ ਹੋਈ ਹੈ ਸਾਡੇ ਜਿਹੜੇ ਜਿੰਨੇ ਵੀ ਇਲਾਕੇ ਦੇ ਲੋਕ ਆ।
ਠੀਕ ਹੈ।
ਹਾਂਜੀ ਹਾਂ।
ਬਾਕੀ ਕੀ ਲੱਗਦਾ, ਡਿਪਟੀ ਕਮਿਸ਼ਨਰ ਇੱਥੇ ਪਹੁੰਚਦੇ ਨੇ, ਬਾਕੀ ਹੋਰ ਵੀ ਕਿਤੇ ਨਾ ਕਿਤੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਦੇ ਨੇ, ਕਿੰਨੀ ਕੁ ਹੈਲਪ ਮਿਲ ਰਹੀ ਆ ਸਰਕਾਰ ਵੱਲੋਂ?
ਬਈ ਦੇਖੋ, ਸਰਕਾਰ ਵੱਲੋਂ ਤਾਂ ਮੈਂ ਕਹਿ ਸਕਦਾ, ਤੁਸੀਂ ਲਾਈਵ ਕੱਢ ਕੇ ਦੇਖ ਲਿਓ ਯਾਰ, ਕਿ ਸਾਡੇ ਕੋਲੇ ਲਾਈਫ ਜੈਕਟ ਹੀ ਨਹੀਂ ਹੈਗੀ ਸੀ ਯਾਰ, ਇੱਕ ਸਿਰਫ ਇੱਕ ਸੀ ਜਦੋਂ ਲਾਈਵ ਅਸੀਂ ਕੀਤਾ, ਉਸ ਤੋਂ ਬਾਅਦ ਦੋ ਹੋਰ ਆ ਗਈਆਂ ਸਾਡੇ ਕੋਲੇ। ਨਹੀਂ ਸਾਡੇ ਜਿਹੜੇ ਉੱਥੇ ਘੱਗਰ ਦੇ ਵਿੱਚ ਉਤਰ ਕੇ ਬਿਨਾਂ ਲਾਈਫ ਜੈਕਟ ਤੋਂ ਬੰਦੇ ਸੇਵਾ ਕਰ ਰਹੇ ਸੀ, ਆਪਣੀ ਜਾਨ ਨੂੰ ਹਥੇਲੀ ਤੇ ਰੱਖ ਕੇ, ਤੇ 50-60 ਫੁੱਟ ਡੂੰਘਾ ਹੈ। ਬਾਕੀ ਤੁਸੀਂ ਇਹਨਾਂ ਆ ਸਾਡੇ ਸੇਵਾਦਾਰ ਇਹਨਾਂ ਤੋਂ ਪੁੱਛ ਸਕਦੇ ਹੋ ਬਾਈ ਜੀ।
ਠੀਕ ਹੈ।
ਹਾਂਜੀ।
ਬਾਕੀ ਜਿਹੜੀ ਮਿੱਟੀ ਆ ਰਹੀ ਆ ਜਾਂ ਗੱਟੇ ਆ ਰਹੇ ਨੇ, ਉਹ ਆਪੋ ਆਪਣੇ ਆ ਰਹੇ ਨੇ ਜਾਂ ਕਿਸ ਤਰੀਕੇ ਨਾਲ ਚੱਲ ਰਿਹਾ ਉਹ ਕੰਮ?
ਨਹੀਂ, ਉਹ ਤਾਂ ਮੈਨੂੰ ਲੱਗਦਾ ਜੀ ਆਹ ਪ੍ਰਸ਼ਾਸਨ ਕਰੀ ਜਾਂਦਾ, ਮਿੱਟੀ ਮੁੱਟੀ ਵਾਲਾ ਸਿਸਟਮ ਕਰੀ ਜਾਂਦਾ ਹੈ ਜੀ।
ਠੀਕ ਹੈ।
ਹਾਂ, ਮਿਕਸ ਜਿਹਾ ਹੀ ਚੱਲੀ ਜਾਂਦਾ, ਮਤਲਬ ਉਹ ਮਾੜਾ ਮੋਟਾ ਕਰੀ ਜਾਂਦੇ ਵਿੱਚ।
ਠੀਕ ਹੈ।
ਹਾਂਜੀ ਹਾਂ।
ਠੀਕ ਹੈ, ਪਰ ਹਜੇ ਵੀ ਖਤਰਾ ਲੱਗਦਾ ਗੁਲਜ਼ਾਰੀ ਜੀ?
ਨਹੀਂ, ਹੁਣ ਤਾਂ ਹਾਲੇ ਖਤਰਾ ਮਾੜਾ ਨਹੀਂ, ਪੂਰਾ ਖਤਰਾ ਹੈ। ਸਾਡੀ ਤਾਂ ਜਾਨ ਮੁੱਠੀ 'ਚ ਆਈ ਪਈ ਹੈ, ਕਿਉਂਕਿ ਪਾਣੀ ਘਟਣ ਦਾ ਨਾਂ ਹੀ ਨਹੀਂ ਲੈ ਰਿਹਾ। ਹਲੇ ਚੱਲ ਰਿਹਾ, ਲਗਾਤਾਰ ਹੀ ਚੱਲ ਰਿਹਾ, ਵਧਣ ਨਹੀਂ ਲੱਗ ਰਿਹਾ, ਘਟਿਆ ਤਾਂ ਹੈ ਨਹੀਂ ਸਾਡਾ। ਜੇ ਘਟੇ ਮਾੜਾ ਮੋਟਾ, ਸਾਡੇ ਜਿੰਨੇ ਇਲਾਕਾ ਹੈ, ਮਾੜਾ ਮੋਟਾ ਇਲਾਕੇ ਨੂੰ ਸੁੱਖ ਦਾ ਸਾਹ ਆਵੇ।
ਠੀਕ ਹੈ।
ਹਾਂਜੀ।
ਬਿਲਕੁਲ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਸੂਬੇਦਾਰ ਸਾਦਾ ਸਿੰਘ, ਪਿੰਡ ਰਾਮਪੁਰ ਗੁੱਜਰਾਂ।
ਠੀਕ ਹੈ, ਨੇੜੇ ਆ ਇਸ?
ਹਾਂ, ਹਾਂਜੀ, ਆਹ ਨਾਲ ਹੀ ਸੀ।
ਕੀ ਲੱਗਦੇ ਨੇ ਹਾਲਾਤ ਫਿਰ, ਕਿਵੇਂ ਦੇ ਨੇ ਜੀ?
ਹਾਲਾਤ ਇਸ ਤਰ੍ਹਾਂ ਹੈ ਜੀ, ਹਾਲੇ ਤੱਕ ਤਾਂ ਬਹੁਤ ਦੁੱਖ ਦੀ ਘੜੀ ਹੈ ਸਾਰੇ ਇਲਾਕਾ ਨਿਵਾਸੀਆਂ ਅੱਗੇ ਕਿ ਮਤਲਬ ਜਦੋਂ ਤੱਕ ਪਾਣੀ ਇੱਥੋਂ ਜ਼ਮੀਨ ਦੇ ਲੈਵਲ ਤੇ ਨਹੀਂ ਜਾਂਦਾ, ਉਦੋਂ ਤੱਕ ਸਾਨੂੰ ਦੁੱਖ ਤਕਲੀਫ ਹੀ ਹੈ। ਹਰ ਟਾਈਮ ਇਹੀ ਹੁੰਦਾ ਸਾਨੂੰ ਵੀ ਕਦੋਂ ਪਾਣੀ ਟੁੱਟਿਆ ਨੱਕਾ, ਕਦੋਂ ਇਹ ਪੂਰੇ ਇਲਾਕੇ ਦੀ ਫਸਲ ਖਤਮ। ਪਹਿਲੇ ਝਟਕੇ ਹੀ ਸਾਡੀ ਫਸਲ ਚੱਲ ਜਾਣੀ ਹੈ ਜੀ। ਤੇ ਬਾਕੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਦੇ ਬਹੁਤ ਧੰਨਵਾਦ ਹਾਂ, ਜੋ ਕਿ ਕੱਲ ਸਾਡੇ ਔਨ the support 1,11,000 ਰੁਪਇਆ ਦੇ ਕੇ ਗਏ ਨੇ ਡੀਜ਼ਲ ਦੇ ਖਰਚਿਆਂ ਵਾਸਤੇ।
ਕੌਣ ਦੇ ਕੇ ਗਏ ਨੇ ਜੀ, ਕੌਣ?
ਇਹ ਆਪਣਾ ਇੱਕ ਤਾਂ ਜੀ ਗੁਲਜ਼ਾਰੀ ਨੇ ਹਿੱਸਾ, ਗੁਲਜ਼ਾਰ ਨੇ ਪਾਇਆ ਜੀ, ਇੱਕ ਗਗਨ ਗਰਜਾ ਸਿੰਘ ਦੇ ਮੁੰਡੇ ਨੇ ਪਾਇਆ ਜੀ, ਇੱਕ ਗੋਲਡੀ ਪ੍ਰਧਾਨ ਉਹਨੇ ਪਾਇਆ ਜੀ। ਇਹਨਾਂ ਸਾਰਿਆਂ ਲੀਡਰਾਂ ਇੱਥੇ ਰਲ ਕੇ ਅਸੀਂ ਰਿਕੁਐਸਟ ਕੀਤੀ ਸੀ ਕਿ ਸਰ ਸਾਨੂੰ ਥੋੜਾ ਬਹੁਤੀ ਸੇਵਾ ਦੇ ਕੇ ਜਾਓ ਜੀ, ਵੀ ਸਾਡੇ ਕੋਲ ਤਾਂ ਡੀਜ਼ਲ ਵਾਸਤੇ ਪੈਸੇ ਵੀ ਨਹੀਂ। ਤੇ ਉਹਨਾਂ ਦੇ ਔਨ the support ਆਪਣੇ ਰਲ ਰਲ ਕੇ ਸਾਡੇ ਉਸ ਟਾਈਮ ਹੀ ਗੂਗਲ ਪੇ ਤੋਂ ਸਾਨੂੰ ਪੈਸੇ ਦੇਤੇ ਜੀ।
ਠੀਕ ਹੈ, ਯਾਨੀ ਕਿ ਡੀਜ਼ਲ ਕਾਸ ਵਾਸਤੇ ਚਾਹੀਦਾ, ਟਰਾਲੀ ਟਰੈਕਟਰ ਚਲਾਉਣ
ਟਰਾਲੀਆਂ ਟਰੈਕਟਰ ਚਲਾਉਣ ਵਾਸਤੇ ਤੇ ਕਿਰਾਏ ਵਾਸਤੇ ਥੈਲੇ ਭਰ ਭਰ ਕੇ ਲਿਜਾਂਦੇ ਹਾਂ ਜੀ। 20-20 ਥੈਲੇ ਜਾਂਦੇ ਨੇ ਸਿਰਫ ਇਹਦੇ ਨਾਲ ਨਾਲ ਜੀ, ਤੇ ਉਹਦਾ ਖਰਚਾ ਚੱਲ ਰਿਹਾ ਜੀ। ਬਾਕੀ ਲੰਗਰ ਪਾਣੀ ਪਿੰਡ ਦੀ ਸੇਵਾ ਨਾਲ ਚੱਲ ਰਹੇ ਜੀ ਆਪਣੇ ਆਪਣੇ। ਤੇ ਬਹੁਤ ਔਖੀ ਘੜੀ ਹੈ ਜੀ ਇਸ ਟਾਈਮ ਸਾਡੇ ਇਲਾਕੇ।
ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਵੀ ਸਭ ਕੁਝ ਮੁਹੱਈਆ ਕਰਵਾ ਰਹੇ ਹਾਂ, ਉਹਨਾਂ ਨੇ ਨਹੀਂ ਡੀਜ਼ਲ ਦਿੱਤਾ ਜਿਹੜਾ ਡੀਜ਼ਲ ਇਧਰੋਂ ਦੂਜੀ ਪਾਰਟੀ ਵੱਲੋਂ ਆਇਆ।
ਦੇਖੋ ਸਰ, ਗੱਲ ਇਸ ਤਰ੍ਹਾਂ ਹੈ ਵੀ ਪੰਜਾਬ ਸਰਕਾਰ ਤਾਂ ਪਤਾ ਨਹੀਂ ਕੀ ਕੀ ਕਹਿੰਦੀ ਹੈ ਜੀ, ਲੇਕਿਨ ਜਦੋਂ ਸਾਡੇ ਕੋਲ ਪਹੁੰਚਿਆ ਹੀ ਕੱਖ ਨਹੀਂ, ਅਸੀਂ ਕੀ ਕਹੀਏ? ਕੀ ਹੈ ਜੇ ਮਿੱਟੀ ਦੀਆਂ 20 50 ਟਰਾਲੀਆਂ ਡੇਗ ਦੇਣਗੇ। ਇਹ ਥੈਲਿਆਂ ਦੀ ਕੱਲ ਮੈਂ ਇੱਕ ਪੱਤਰਕਾਰ ਕੋਲ ਲਵਾਈ ਸੀ, ਇੱਕ ਮਹੀਨਾ ਪਹਿਲਾਂ ਲੱਖਾਂ ਥੈਲੇ ਭਰੇ ਗਏ ਨੇ ਇੱਥੇ। ਔਰ ਜਦੋਂ ਉਹਨਾਂ ਨੂੰ ਕਿਹਾ, ਖਬਰ ਵੀ ਲੱਗੀ ਹੈ 6ਵੇਂ ਮਹੀਨੇ ਦੀ ਕਿ ਇਹ ਥੈਲੇ ਖਤਮ ਨੇ ਜੀ, ਨਾ ਭਰੋ, ਇਹ ਪੈਸਾ ਵੇਸਟੇਜ ਹੈ, ਲੇਕਿਨ ਉਹ ਇੱਕ ਵੀ ਥੈਲਾ ਕੰਮ ਨਹੀਂ ਆਇਆ। ਤੁਸੀਂ ਆਪਣੇ ਇੱਧਰ ਜਾ ਕੇ ਦੋਵੇਂ ਪਾਸੇ ਬੰਨਾਂ ਤੇ ਦੇਖ ਲਓ, ਨਿਊ ਨਵੇਂ ਥੈਲੇ ਭਰ ਰਹੇ ਨੇ, ਉਹ ਕੰਮ ਆ ਰਹੇ ਨੇ, ਪੁਰਾਣਾ ਥੈਲਾ ਕੋਈ ਕੰਮ ਨਹੀਂ ਆ ਰਿਹਾ। ਤੇ ਇਸ ਤਰ੍ਹਾਂ ਵੇਸਟੇਜ ਹੁੰਦੀ ਹੈ ਗੌਰਮੈਂਟ ਦੇ ਪੈਸੇ ਦੀ ਲਾ ਲਓ, ਉਹ ਕਿੱਥੇ ਘਪਲਾ ਸਾਨੂੰ ਨਹੀਂ ਪਤਾ।
ਬਿਲਕੁਲ, ਤੁਹਾਨੂੰ ਕੀ ਲੱਗਦਾ 2023 ਚ ਤੁਸੀਂ ਸੰਤਾਪ ਭੋਗਿਆ, ਵੱਡਾ ਨੁਕਸਾਨ ਹੋਇਆ, 23 ਤੋਂ ਬਾਅਦ ਪੰਜਾਬ ਸਰਕਾਰ ਨੇ ਜਦੋਂ ਇਹ ਖਾਲੀ ਹੁੰਦਾ, ਸੁੱਕਿਆ ਹੁੰਦਾ, ਇਹਦੇ ਵਿੱਚ ਕਿਤੇ ਨਾ ਕਿਤੇ ਆਲੇ ਦਾਲੇ ਬੰਨ ਤਕੜੇ ਕੀਤੇ ਜਾਂ ਨਹੀਂ ਕੀਤੇ?
ਇਹ ਬੰਨ 23 ਤੋਂ ਬਾਅਦ ਕੁਛ ਪਾਈ ਹੈ ਜੀ ਮਿੱਟੀ, ਬੰਨ ਕੀਤੇ ਨੇ ਕੁਛ, ਲੇਕਿਨ ਪੂਰਾ ਤਸੱਲੀ ਬਖਸ਼ ਨਹੀਂ ਹੋਏ ਜੀ। ਜੋ ਹੋਣੇ ਚਾਹੀਦੇ ਸੀ, ਅੰਦਰੋਂ ਮਿੱਟੀ ਪੱਟਣੀ ਸੀ, ਬਾਹਰ ਸਿੱਟਣੀ ਸੀ, ਉਹ ਕੰਮ ਨਹੀਂ ਹੋਇਆ, ਸਾਫ਼ ਸਫਾਈ ਨਹੀਂ ਹੋਈ। ਜਿਵੇਂ ਆਪਣਾ ਖਾਲ ਹੁੰਦੇ ਨੇ, ਖਾਲ ਆਪਣਾ ਨਹੀਂ ਛਾਂਗਿਆ ਹੁੰਦਾ ਤਾਂ ਪਾਣੀ ਉੱਭਰਦਾ, ਜੇ ਛਾਂਗਿਆ ਹੋਵੇ ਤਾਂ ਪਾਣੀ ਨਿਕਲ ਜਾਂਦਾ ਆਰਾਮ ਨਾਲ। ਉਹੀ ਗੱਲ ਹੈ ਵੀ ਅੰਦਰ ਦੀ ਸਫਾਈ ਨਹੀਂ ਹੋਈ ਜੀ। ਇਹਦੇ ਉੱਤੇ ਮਿੱਟੀ ਜ਼ਰੂਰ ਪਾਈ ਹੈ, ਲੋਕਾਂ ਦੇ ਅੱਖਾਂ ਪੂੰਝਣ ਨੂੰ ਲਾ ਲਓ, ਜਿਵੇਂ ਮਰਜ਼ੀ ਲਾ ਲਓ। ਜਿੱਥੇ ਜਿੱਥੇ ਨੱਕੇ ਟੁੱਟੇ ਨੇ, ਉੱਥੇ ਉੱਥੇ ਸਾਰੇ ਮੂਣਕ ਦੀ, ਰਾਮਪੁਰੇ ਦੀ, ਹਾਂਡੇ ਦੀ, ਕੁਦਨੀ ਦੀ, ਸਾਰਿਆਂ ਦੀ ਸੰਗਤ ਪੁਰੋ ਮਾਜਰੇ ਤੱਕ ਸਾਡੇ ਹਰਿਆਣੇ ਦੇ ਪਿੰਡ ਨੇ ਵੀਰ, ਉਹ ਵੀ ਇੱਥੇ ਲੱਗੇ ਹੋਏ ਨੇ ਜੀ। ਇਹਨਾਂ ਬੰਨਾਂ ਨੂੰ ਪੱਕਿਆਂ ਕਰਨਗੇ, ਇੱਥੋਂ ਪਾਣੀ ਦੁਬਾਰਾ ਨਾ ਟੁੱਟ ਜੇ ਕਿ ਸਾਡਾ ਨੁਕਸਾਨ ਨਾ ਹੋ ਜੇ।
ਬਿਲਕੁਲ, ਦੇਖ ਰਹੇ ਸੀ ਬੰਨ੍ਹ ਤਾਂ ਨੇੜੇ ਲੱਗਿਆ ਪਿਆ ਪਾਣੀ ਉੱਥੇ, ਤਾਈਓ ਖਤਰਾ ਹੀ ਮੰਡਰਾ ਰਿਹਾ ਜੀ।
ਹਾਂਜੀ, ਬਿਲਕੁਲ ਦੋ ਖਤਰਾ ਹੀ ਮੰਡਰਾ ਜਦੋਂ ਤੱਕ ਜੀ ਸਾਡਾ ਪਾਣੀ ਇੱਥੇ ਜ਼ਮੀਨ ਲੈਵਲ ਤੇ ਨਹੀਂ ਜਾਂਦਾ। ਜ਼ਮੀਨ ਲੈਵਲ ਤੋਂ ਉੱਤੇ 5 ਫੁੱਟ ਪਾਣੀ ਚੱਲ ਰਿਹਾ ਜੀ ਘੱਟ ਤੋਂ ਘੱਟ। ਕਿਤੇ ਵੀ ਕੋਈ ਖੱਡ ਪੈ ਜਾਂਦੀ ਹੈ ਜੀ ਚੂਹੇ ਦੀ ਪੁਰਾਣੀ, ਕਿਤੇ ਕੁਛ ਹੋ ਜਾਂਦਾ ਜੀ, ਉੱਥੇ ਰਾਤ ਨੂੰ ਸਾਡੇ ਵਰਕਰ ਮਤਲਬ ਵਿਚਾਰੇ ਲਾਈਟਾਂ ਲਾ ਕੇ ਸਾਰੀ ਰਾਤ ਐਂ ਡੰਡੇ ਲੈ ਕੇ ਫਿਰੀ ਜਾਂਦੇ ਨੇ ਵੀ ਕਿਤੇ ਪਾਣੀ ਨਾ ਲੀਕ ਕਰ ਜਾਏ, ਕਿਉਂਕਿ ਸਾਡੀ ਜ਼ਿੰਦਗੀ ਰੋਟੀ ਰੋਜੀ ਇਹਦੇ ਤੇ ਹੈ, ਖੇਤੀ ਦੇ। ਅਸੀਂ ਅਗਲੇ 5 ਸਾਲ ਨਹੀਂ ਉੱਠਣਾ ਜੀ ਜੇ ਮਤਲਬ ਸਾਡੀ ਫਸਲ ਮਾਰੀ।
ਬਿਲਕੁਲ, ਦੇਖ ਰਿਹਾ ਸਾਰੇ ਖੇਤ ਨੀਵੇਂ ਨੇ ਘੱਗਰ ਤੋਂ, ਇੱਧਰਲੇ ਵੀ ਉੱਧਰਲੇ ਵੀ, ਜੇ ਕੁਤਾਹੀ ਹੁੰਦੀ ਅੱਗੇ ਤਾਂ ਭਰਜੂ ਸਾਰਾ ਕੰਮ।
ਬਿਲਕੁਲ, ਇਹ ਤਾਂ ਇੱਕ ਘੰਟਾ ਵੀ ਨਹੀਂ ਚੱਲਦਾ ਜੀ। ਸਾਰਾ ਪਾਣੀ ਜਿੰਨਾ ਓਵਰ ਚੱਲ ਰਿਹਾ ਜ਼ਮੀਨ ਲੈਵਲ ਤੋਂ, ਸਾਰਾ ਉਸ ਨੱਕੇ 'ਚ ਜਾਣਾ ਜੀ।
ਬਿਲਕੁਲ। ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ?
ਉਧਰ ਹੈਲੋ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸਿੱਧੀਆਂ ਮੂਨਕ ਦੀਆਂ, ਜਿੱਥੇ ਆਪ ਮੁਹਾਰੇ ਜਿਹੜੇ ਲੋਕ ਨੇ ਇਲਾਕੇ ਦੇ ਉਹ ਲੱਗੇ ਹੋਏ ਨੇ। ਬਾਈ ਜੀ, ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਕੁਦਨੀ ਹੈ ਜੀ, ਨਾਮ ਦਰਸ਼ਨ ਸਿੰਘ ਹੈ ਜੀ।
ਠੀਕ ਹੈ, ਕੀ ਲੱਗਦਾ ਕਿਵੇਂ ਦੇ ਹਾਲਾਤ ਨੇ ਹੁਣ ਇੱਥੇ?
ਹਾਂਜੀ, ਹਾਲਾਤ ਬਹੁਤ ਭੈੜੇ ਨੇ ਜੀ, ਜਿਵੇਂ ਕਿ ਪਹਿਲਾਂ ਗੁਲਜ਼ਾਰੀ ਮੁਲਕ ਜੀ ਦੱਸ ਕੇ ਗਏ ਨੇ। ਇੱਥੇ ਪਿੰਡਾਂ ਦੇ ਲੋਕ ਜ਼ਿਆਦਾਤਰ ਸਹਿਯੋਗ ਦੇ ਰਹੇ ਨੇ, ਸਰਕਾਰ ਦਾ ਇੰਨਾ ਰੋਲ ਨਹੀਂ ਹੈਗਾ ਜੀ।
ਅੱਛਾ,
ਆਹ ਸਾਹਮਣੇ ਦੇਖ, ਜ਼ੂਮ ਕਰਕੇ ਦੇਖੋ ਜੀ, ਗੱਟੇ ਲੱਗੇ ਹੋਏ ਨੇ। ਇੱਥੇ ਪਹਿਲਾਂ 23 ਚ ਬੰਨ੍ਹ ਟੁੱਟਿਆ ਸੀ, ਇਹਨਾਂ ਤੋਂ ਉਹ ਵੀ ਨਹੀਂ ਮਜ਼ਬੂਤ ਹੋਇਆ ਜੀ।
ਠੀਕ ਹੈ,
ਉੱਥੇ ਘੱਟੋ ਘੱਟ ਦੂਜੀ ਸਾਈਡ 10 ਫੁੱਟ ਦਾ ਖੱਡਾ ਹੈ ਜੀ, ਜਿੱਥੇ JCB ਕੱਢ ਗਈ, ਬਹੁਤ ਮੁਸ਼ਕਲ ਨਾਲ ਕੱਢੀ ਆ ਸਾਡੇ।
ਠੀਕ ਹੈ, ਠੀਕ ਹੈ,
ਹਾਂਜੀ, ਇੱਥੇ ਇੰਨਾ ਨਹੀਂ ਹੈਗਾ ਜਿੰਨਾ ਦਿੰਦੇ ਨੇ। ਅਕਾਲੀ ਪਾਰਟੀ ਸਾਨੂੰ ਬਹੁਤ ਕੁਝ ਦੇ ਕੇ ਗਈ ਹੈ ਜੀ, 1,10,000 11,000 ਰੁਪਇਆ ਦੇ ਕੇ ਗਈ ਹੈ। ਇਹਨਾਂ ਨੇ ਸਾਨੂੰ ਦਿਆ ਸਿਰਫ 30,000 ਦੇਤਾ, ਉਹਦੇ ਨਾਲ ਕੀ ਬਣਦਾ ਜੀ?
ਬਿਲਕੁਲ ਜੀ। ਸੋ ਤਸਵੀਰਾਂ ਤੁਹਾਨੂੰ ਲਾਈਵ ਦਿਖਾਈਆਂ ਨੇ ਮੂਨਕ ਬ੍ਰਿਜ ਦੀਆਂ, ਜਿੱਥੇ ਘੱਗਰ ਕਿਤੇ ਨਾ ਕਿਤੇ ਬਹੁਤ ਵੱਧ ਰਿਹਾ ਤੇ ਜਿਹੜੇ ਆਲੇ ਦੁਆਲੇ ਵਾਲੇ ਕਿਨਾਰੇ ਨੇ ਉਹ ਨੀਵੇਂ ਨੇ, ਜਿੱਥੋਂ ਲੋਕ ਪੂਰੀ ਤਰ੍ਹਾਂ ਡਰ ਰਹੇ ਨੇ। ਬਾਈ ਜੀ ਉਰੀ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਰਿੰਕੂ ਜੀ।
ਅੱਛਾ, ਕਿਹੜਾ ਪਿੰਡ ਆਪਣਾ ਜੀ?
ਕੁਦਨੀ ਕੁਦਨੀ ਜੀ।
ਠੀਕ ਹੈ, ਕਿਵੇਂ ਦੇ ਹਾਲਾਤ ਕਿਵੇਂ ਦੇ ਲੱਗ ਰਹੇ ਨੇ ਹੁਣ?
ਵੀਰ ਜੀ ਠੀਕ ਨੇ ਹਾਲਾਤ। ਦੇਖੋ ਵਿਰੋਧੀ ਧਿਰ ਜੋ ਵੀ ਕਹੀ ਜਾਂਦੇ ਆ, ਮੈਂ ਆਮ ਆਦਮੀ ਪਾਰਟੀ ਤੋਂ ਲਿੰਕ ਹੈ ਜੀ, ਮੈਂ ਮੂਣਕ ਮਾਰਕੀਟ ਕਮੇਟੀ ਦੀ ਚੇਅਰਮੈਨੀ ਹੈ ਜੀ। ਇਹ ਦੇਖੋ ਵੀਰ ਜੀ, ਕਹੀ ਜਾਂਦੇ ਨੇ ਵਿਰੋਧੀ ਧਿਰ, ਇਹ ਕਿੱਥੋਂ ਆ ਰਿਹਾ ਜੀ ਸਮਾਨ, ਕਿੱਥੋਂ ਇਹ ਗੱਟਾ ਸਾਰਾ ਕੁਝ। ਚਲੋ ਠੀਕ ਹੈ, ਪਿੰਡ ਦੇ ਲੈਵਲ ਤੇ ਕੰਮ ਹੋ ਰਿਹਾ, ਦੇਖੋ ਸਾਰਾ ਕੁਝ ਕਰਾ ਰਹੀ ਹੈ ਸਰਕਾਰ, ਕੋਈ ਐ ਜੀ ਕੋਈ ਗੱਲ ਨਹੀਂ। ਦੇਖੋ ਗੱਟੇ ਮਿੱਟੀ ਦੀਆਂ ਟਰੈਲੀਆਂ ਅੱਜ 4 ਦਿਨ ਹੋ ਗਏ, 4 ਦਿਨ ਹੋ ਗਏ, ਪ੍ਰਸ਼ਾਸਨ ਵੱਲੋਂ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ ਜੀ ਮਿੱਟੀ ਦੇ।
ਨਹੀਂ, 2023 ਚ ਮੂਨਕ ਪੂਰੀ ਤਰ੍ਹਾਂ ਡੁੱਬ ਗਿਆ ਸੀ, ਹੁਣ ਉੱਥੋਂ 2 ਫੁੱਟੇ ਲੱਗਦਾ, ਖਤਰਾ ਤਾਂ ਮੰਡਰਾ ਰਿਹਾ।
ਹਾਂਜੀ ਹਾਂ, ਹਾਂਜੀ। ਨਹੀਂ, ਖਤਰਾ ਤਾਂ ਦੇਖੋ ਵੀਰ ਜੀ ਠੀਕ ਹੈ, ਸਥਿਤੀ ਠੀਕ ਚੱਲ ਰਹੀ ਹੈ ਸਾਡੀ ਜਿਹੜੀ ਪਿੰਡ ਦੀ ਹੈ ਸਾਰੀ, ਯਾਨੀ ਕਿ ਨੌਜਵਾਨ ਸਾਰੀ ਲਾ ਲਓ ਪਿੰਡਾਂ 'ਚ ਹਾਂਡਾ ਕੁਦਨੀ ਸਾਰੇ ਦਾ ਬਿਲਕੁਲ ਵਧੀਆ ਸਹਿਯੋਗ ਮਿਲ ਰਿਹਾ ਜੀ ਸਾਨੂੰ। ਠੀਕ ਹੈ ਪ੍ਰਸ਼ਾਸਨ।
ਪਰ ਦੋਸ਼ ਸਰਕਾਰ ਤੇ ਤਾਂ ਇਹੀ ਲਾ ਰਹੇ ਨੇ ਲੋਕ ਨੇ ਜਿਹੜੇ ਆਲੇ ਦੁਆਲੇ, ਉਹ ਕਹਿੰਦੇ ਨੇ ਕਿ ਸਫਾਈ ਨਹੀਂ ਹੋਈ ਇੱਥੇ, ਪਹਿਲਾਂ ਸਫਾਈ ਕਰਨੀ ਮਈ ਜੂਨ ਚ ਕਰਨੀ ਸੀ, ਵੀ ਉਦੋਂ ਕਿਉਂ ਨਹੀਂ ਕਰੀ, ਉਦੋਂ ਕਿਉਂ ਨਹੀਂ ਬੰਨ ਪੱਕੇ?
ਦੇਖੋ ਵੀਰ ਜੀ, ਨਹੀਂ ਵੀਰ ਜੀ ਦੇਖੋ, ਪਿਛਲੀ 23 ਚ ਜਦੋਂ ਹੜ੍ਹ ਆਏ ਸੀ ਉਦੋਂ ਕਿੰਨੇ ਪਾੜ ਪਏ ਸੀ, ਇਹ ਵਿਰੋਧੀ ਧਿਰ ਨੂੰ ਪੁੱਛੋ। ਦੁਬਾਰਾ ਪਾਣੀ ਆ ਗਿਆ ਸੀ, ਜੇ ਉਦੋਂ ਨਾ ਆਪਾਂ ਬੰਨ੍ਹ ਪੱਕ ਲਾਈ ਜਾਂਦੀ ਜੀ ਮਿੱਟੀ ਤਾਂ ਦੁਬਾਰਾ ਫੇਰ ਕਿਸਾਨ ਦਾ ਸਾਰਾ ਨੁਕਸਾਨ ਹੋ ਜਾਣਾ ਸੀ। ਹਾਂਜੀ, ਫੇਰ ਦੇਖੋ ਜੀ ਸਾਰੇ ਨੱਕੇ ਕਿੰਨੇ ਨੱਕੇ ਸੀ, ਕਿੱਥੋਂ ਲੈ ਕੇ ਇੱਥੇ ਤੱਕ ਕਿੰਨੇ ਪਾੜ ਪਏ ਸੀ ਜੀ।
ਅਣਗਿਣਤ ਪਾੜ ਸੀ ਜੀ ਇੱਥੇ, ਫਿਰ ਨਾਲ ਦੀ ਨਾਲ ਸਰਕਾਰ ਨੇ ਜੀ ਉਹ ਬੰਦ ਕਰਾਏ ਜੀ।
ਠੀਕ ਆ, ਕਹਿੰਦੇ ਵੀ ਉਹ ਮਜ਼ਬੂਤੀ ਨਾਲ ਬੰਦ ਨਹੀਂ ਕਰਾਏ।
ਹਾਂਜੀ,
ਜੇ ਮਜ਼ਬੂਤੀ ਨਾਲ, ਜਿਵੇਂ ਆਪਾਂ ਨੂੰ ਪਤਾ ਵੀ ਇੱਥੋਂ ਆਹ ਪਾੜ ਪੈਂਦਾ ਜੀ, ਇੱਥੇ ਪੱਕਾ ਪੂਰੀ ਮਜ਼ਬੂਤੀ ਨਾਲ ਬਣਾਏ ਜਾਣ, ਗੱਟੇ ਲਾਉਣ ਦੀ ਲੋੜ ਨਹੀਂ ਪੈਂਦੀ।
ਗੱਟੇ ਦਾ ਵੀਰ ਜੀ ਦੇਖੋ, ਮੀਂਹ ਬਰਸਾਤ ਪੈ ਰਹੀ ਹੈ ਜੀ ਹੁਣ, ਐਂ ਦੱਸੋ ਬਰਸਾਤ ਦੇ ਵਿੱਚ ਤਾਂ ਵੀਰ ਜੀ ਮੀਂਹ ਤੇ ਦੱਸੋ ਜਾਂਦੇ ਆ ਜੀ, ਪਾਣੀ ਤਿਲਕਦਾ। ਚਲੋ ਰਸਤਾ ਠੀਕ ਹੈ ਜੀ, ਟਰੈਕਟਰ ਜਾ ਰਹੇ ਨੇ ਜੀ, ਆਪਣੇ ਜਾ ਰਹੇ ਆ ਸਾਰਾ ਸਾਧਨ, ਇੱਥੋਂ ਗੱਟੇ ਭਰ ਭਰ ਕੇ ਉੱਥੇ ਲਾਈ ਜਾਂਦੇ ਆ ਜੀ। ਚਲੋ ਜਿੱਥੇ ਵੀ ਸਾਨੂੰ ਲੱਗਦਾ, ਪਰ ਹਾਲੇ ਐਂ ਜੇ ਕਹੀਏ ਆਪਾਂ ਠੀਕ ਹੈ, ਸਥਿਤੀ ਠੀਕ ਚੱਲ ਰਹੀ ਹੈ ਜੀ। ਚਲੋ ਵਾਹਿਗੁਰੂ ਮਿਹਰ ਕਰੇ ਜੀ। ਮੈਂ ਤਾਂ ਇਹ ਕਹਿੰਦਾ ਸਾਰੇ ਭਰਾਵਾਂ ਦਾ ਜੋ ਵੀ ਪਿੰਡਾਂ ਦਾ ਸਹਿਯੋਗ ਮਿਲ ਰਿਹਾ ਬਹੁਤ ਵਧੀਆ ਇੱਥੇ, ਠੀਕ ਹੈ ਜੀ।
ਪਰ ਲੋਕ ਵੀ ਕਹਿੰਦੇ ਨੇ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸੱਚੀ ਗੱਲ ਬੋਲਣੀ ਚਾਹੀਦੀ ਹੈ ਤੇ ਸਹੀ ਕਹਿਣਾ ਚਾਹੀਦਾ ਤੇ ਸਹਿਯੋਗ ਦੇਣਾ ਚਾਹੀਦਾ,
ਹਾਂਜੀ ਹਾਂ, ਹਾਂਜੀ ਹਾਂ, ਮੈਂ ਤਾਂ ਇਹ ਗੱਲ ਕਹਿਣਾ ਜੀ ਵਿਰੋਧੀ ਧਿਰ ਨੂੰ, ਨਹੀਂ ਇਸ ਮੌਕੇ ਤੇ ਆ ਕੇ ਕੋਈ ਗਲਤ ਅਫਵਾਹ ਉਹ ਨਾ ਕਰੋ, ਇਕਜੁੱਟ ਹੋ ਕੇ ਇਹ ਆਪਾਂ ਸਾਰੇ ਰਲ ਮਿਲ ਕੇ ਕਰਨਾ ਪਊਗਾ ਜੀ ਇਹ ਚੀਜ਼ਾਂ ਨਾ। ਮੈਂ ਤਾਂ ਕਹਿੰਦਾ ਜੀ ਵਿਰੋਧੀ ਧਿਰ ਊਂ ਠਾਈ ਜਾਂਦੀ ਹੈ ਜੀ। ਆਮ ਆਦਮੀ ਪਾਰਟੀ ਕੀ ਨਹੀਂ ਮਿਲ ਰਿਹਾ ਜੀ ਆਮ ਆਦਮੀ ਪਾਰਟੀ ਵੱਲੋਂ ਇੱਥੇ ਗੱਟਾ ਜੀ ਮੈਨੂੰ ਦੱਸਣ, ਜਾਲ ਹੈ ਜੀ ਹੁਣ ਇੱਥੇ ਆਪਣੇ ਪ੍ਰੇਮੀਆਂ ਦੀ ਇੱਥੋਂ ਸਾਨੂੰ ਤਿਆਰ ਕਰਾ ਕੇ ਜੀ, ਮੈਂ ਹੁਣ ਇਸ ਟਾਈਮ ਮੰਗਾਏ ਨੇ ਜੀ, ਉਹ ਪਏ ਨੇ ਜੀ ਜਾਲ, ਤਾਰਾਂ, ਜੋ ਵੀ ਕੁਛ ਚਰੀ ਚੀਜ਼ ਦੀ ਜ਼ਰੂਰਤ ਹੈ। ਤਰਪਾਲਾਂ ਨੇ ਜੀ, ਤਰਪਾਲਾਂ ਮਿਲੀਆਂ ਨੇ ਜੀ। ਦੱਸੋ ਰਾਤ ਕਿਹਾ ਜੀ ਐਸਡੀਐਮ ਸਾਹਿਬ ਨੂੰ ਵੀ ਜਿੰਨੀ ਵੀ ਚੀਜ਼ ਦੀ, ਐਸਡੀਐਮ ਸਾਹਿਬ ਇੱਥੇ 10 ਵਜੇ ਆ ਕੇ ਗਏ ਨੇ, ਵੀ ਜੋ ਵੀ ਚੀਜ਼ ਦੀ ਜ਼ਰੂਰਤ ਹੈ ਤਾਂ ਸਾਨੂੰ ਦੱਸੋ, ਨਾਲ ਦੀ ਨਾਲ ਸਾਨੂੰ ਮੈਂ ਦਵਾ ਰਿਹਾ ਜੀ ਇੱਥੇ। ਹਾਂਜੀ, ਜੇ ਉਵੇਂ ਵਿਰੋਧੀ ਧਿਰ ਕਹੀ ਜਾਂਦੀ ਹੈ, ਮੈਂ ਤਾਂ ਇਹੀ ਕਹਿਣਾ ਵੀ ਨਹੀਂ ਇਹ ਜਿਹੀਆਂ ਚੀਜ਼ਾਂ ਨਾ ਕਰੋ, ਇੱਥੇ ਆ ਕੇ ਰਲ ਮਿਲ ਕੇ ਸਾਰੇ ਇਸ ਦੁੱਖ ਦੀ ਘੜੀ ਚ ਲਾ ਲਓ ਵੀ ਦੁੱਖ ਦੀ ਘੜੀ ਹੈ ਜੀ ਇਹ ਇਸ ਟਾਈਮ ਜੇ ਕਹੀਏ ਜੀ ਆਪਾਂ ਤਾਂ ਦੇਖੋ।
ਕਿਉਂਕਿ ਤੁਸੀਂ ਤਾਜ਼ਾ 23 ਦੇਖਿਆ ਹੋਇਆ, 23 ਉਹ ਵੀ ਜ਼ਿਆਦਾ
ਹਾਂਜੀ ਹਾਂਜੀ, ਮੈਂ ਖੁਦ ਨਹੀਂ ਤੋਂ ਆਪ ਜੀ ਅਸੀਂ ਦੇਖਿਆ ਜੀ, ਸਾਨੂੰ 2 23 ਚ ਵੀ ਦੇਖਿਆ ਜੀ, ਪਹਿਲਾਂ ਵੀ ਦੇਖਦੇ ਆ ਰਹੇ ਹਾਂ ਜੀ। ਚਲੋ ਸਥਿਤੀ ਬਣ ਜਾਂਦੀ ਹੈ ਕਈ ਵਾਰੀ, ਪ੍ਰਸ਼ਾਸਨ ਵੱਲੋਂ ਦੱਸੋ ਕੀ ਚੀਜ਼ ਦੀ ਕਮੀ ਨਹੀਂ ਮਿਲ ਰਹੀ ਜੀ ਆਪਾਂ ਨੂੰ।
ਠੀਕ ਹੈ। ਉਹ ਵੀ ਕਹਿੰਦੇ ਨੇ ਕਿ
ਹਾਂਜੀ, ਵਰਿੰਦਰ ਕੁਮਾਰ ਗੋਇਲ ਜੀ ਨੇ ਜੀ, ਮੇਰੇ ਕੈਬਨਿਟ ਮੰਤਰੀ ਨੇ, ਅੱਜ 4 ਦਿਨ ਹੋ ਗਏ ਇੱਥੇ ਹਲਕੇ 'ਚ, 5 ਦਿਨ ਹੋ ਗਏ ਜੀ ਇੱਥੇ ਵੀ ਮਕੋੜ ਸਾਹਿਬ ਦੇ, ਹੁਣ ਵੀ ਇੱਥੇ ਹੋ ਮਕੋੜ ਸਾਹਿਬ ਤੋਂ ਉੱਥੀ ਨੇ ਜੀ ਕੱਲ੍ਹ ਦੇ ਜੀ ਲਾ ਲਓ।
ਬਿਲਕੁਲ ਨਹੀਂ, ਵਿਰੋਧੀ ਇਹ ਵੀ ਕਹਿੰਦੇ ਨੇ ਕਿ ਜੇ ਹੁਣ ਇੰਨੇ ਗੇੜੇ ਲੱਗਦੇ ਨੇ, ਜੇ ਅਪ੍ਰੈਲ ਮਈ ਚ ਉਹਨੇ ਗੇੜੇ ਜੇ ਲਾ ਕੇ ਲਵੇ ਖੜਕੀ ਬੰਨ ਕਰਾ ਦਿੰਦੇ ਵੀ।
ਹਾਂਜੀ, ਨਹੀਂ ਦੇਖੋ ਵੀਰ ਜੀ, ਵਿਰੋਧੀ ਧਿਰ ਕਹੂਗੀ ਇਹ ਵੈਸੇ ਥੋੜੀ ਜੀ ਹੁਣ ਨੂੰ ਨਹੀਂ ਪਾਣੀ ਨਿਕਲ ਜਾਣਾ ਸੀ, ਜੇ ਕੁਝ ਕੀਤਾ ਤਾਂ ਹੀ ਹੈ ਜੀ ਸਰਕਾਰ ਨੇ, ਤਾਂ ਹੀ ਹੁਣ ਤੱਕ ਆਪਣਾ ਇੱਥੇ ਸਿਸਟਮ ਠੀਕ ਚੱਲ ਰਿਹਾ ਜੀ, ਤਾਂ ਹੀ ਸਥਿਤੀ ਠੀਕ ਹੈ ਜੀ। ਜੇ ਕੁਝ ਕੀਤਾ ਗਿਆ ਸਰਕਾਰ ਵੱਲੋਂ ਤਾਂ ਹੀ ਆਪਾਂ ਹੁਣ ਸੇਫ ਖੜੇ ਹਾਂ ਜੀ ਇਸ ਟਾਈਮ। ਚਲੋ ਚਲੋ ਦੇਖੋ ਕਰਨਾ ਪੈ ਰਹੀ ਆਪਾਂ ਨੂੰ, ਮਿਹਨਤ ਹੈ, ਰਲ ਮਿਲ ਕੇ ਕਰਨੀ ਪਊਗੀ ਜੀ। ਦੇਖੋ ਇਹ ਤਾਂ ਆਪਾਂ ਨੂੰ ਦੇਖੋ ਦਿਖਦਾ ਹੀ ਹੈ ਜੀ ਅੱਗੇ।
ਇਹ ਗੱਲ ਬਿਲਕੁਲ ਸਹੀ ਹੈ ਜੀ, ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਜੇ 2023 ਦੇ ਵਿੱਚ ਸਾਰੇ ਕਿਸਾਨ ਭਰਾ ਖੜੇ ਨੇ, ਦੇਖੋ ਅਸੀਂ ਆਪਦੇ ਵੱਲੋਂ ਕੋਈ ਗੱਲ ਨਹੀਂ ਕਹਿੰਦੇ, ਸਾਰੇ ਕਿਸਾਨ ਭਰਾ ਖੜੇ ਨੇ। ਜੇ 2023 ਦੇ ਵਿੱਚ ਜਿੰਨੀ ਜਗ੍ਹਾ ਤੋਂ ਘੱਗਰ ਦਾ ਇਹ ਪੁਲ ਸੀ ਜਿਹੜਾ ਬਰੀਚ ਹੋਇਆ ਸੀ, ਜੇ ਉਹ ਉਸ ਨੂੰ ਬੰਨਾਂ ਨੂੰ ਜੇ ਉਸ ਟਾਈਮ ਤੇ ਕਿਸਾਨ ਭਰਾ ਖੜੇ ਨੇ, ਕਿਸੇ ਵੀ ਕਿਸਾਨ ਭਰਾ ਨੂੰ ਪੁੱਛ ਲਓ, ਜੇ ਉਸ ਟਾਈਮ ਦੇ ਉੱਤੇ ਗੋਇਲ ਸਾਹਿਬ ਸਾਡੇ ਮੰਤਰੀ ਜੀ ਜੇ ਉਸ ਟਾਈਮ ਦੇ ਉੱਤੇ ਪੱਕੇ ਕਰਾ ਗਏ ਬੰਨ, ਤਾਂ ਹੀ ਸਾਡੀ ਦੁਬਾਰਾ ਫਸਲ ਲੱਗ ਗਈ। ਨਹੀਂ ਜ਼ਿਮੀਂਦਾਰ ਭਰਾਵਾਂ ਦਾ ਇਹ ਗੱਲ ਕਹਿਣਾ ਸੀ ਵੀ ਦੁਬਾਰਾ ਫਸਲ ਨਹੀਂ ਲੱਗ ਸਕਦੀ। ਉਹ ਜੇ ਉਸ ਟਾਈਮ ਦੇ ਉੱਤੇ ਜਿਹੜੀ ਗੱਲ ਆ ਵਿਰੋਧੀ ਧਿਰ ਵਾਲੇ ਕੁਝ ਬੰਦੇ ਗੱਲਾਂ ਇਸ ਤਰ੍ਹਾਂ ਦੀਆਂ ਕਰ ਦਿੰਦੇ ਨੇ ਜਾਂ ਕੁਝ ਵੀ ਹੈ, ਉਹ ਉਸ ਜਗ੍ਹਾ ਦੇ ਉੱਤੇ ਜੇ ਇਹ ਬੰਨ ਮਜ਼ਬੂਤ ਹੋਇਆ ਤਾਂ ਹੀ ਅੱਜ ਜੇ ਆਪਾਂ ਗੱਲ ਕਰੀਏ, ਅੱਜ ਬਿਲਕੁਲ ਸੋਲਿਡ ਢੰਗ ਦੇ ਨਾਲ ਪਾਣੀ ਬਿਲਕੁਲ ਪਾਰ ਜਾ ਰਿਹਾ ਜੀ।
ਜਿੰਨੇ ਵੀ ਜ਼ਿਮੀਂਦਾਰ ਭਰਾ ਖੜੇ ਨੇ, ਇਹ ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਯਾਨੀ ਕਿ ਵੀ ਹਾਂ ਅਸੀਂ ਸਾਡੇ ਵੱਲੋਂ ਕੋਈ ਗੱਲ ਕਰ ਰਹੇ ਹਾਂ ਜਾਂ ਕੁਝ ਵੀ ਹੈ, ਤੁਸੀਂ ਦੇਖ ਸਕਦੇ ਹੋ। ਔਰ ਦੂਸਰੀ ਗੱਲ ਜਿਹੜੀ ਚੇਅਰਮੈਨ ਸਾਹਿਬ ਦੇ ਬੇਟਾ ਆਪਣਾ ਰਿੰਕੂ ਜੀ ਜਿਹੜੀ ਗੱਲ ਕਰ ਰਹੇ ਨੇ, ਇਹ ਇਹਨਾਂ ਦੀ ਮੰਤਰੀ ਜੀ ਨੇ ਉਰੇ ਤੋਂ ਯਾਨੀ ਕਿ 4 ਦਿਨਾਂ ਦੀ ਉਰੇ ਹੀ ਡਿਊਟੀ ਲੱਗੀ ਹੋਈ ਹੈ, 4 ਦਿਨਾਂ ਤੋਂ ਉਰੇ ਹੀ ਯਾਨੀ ਕਿ ਰਿੰਕੂ ਜੀ ਉਰੇ ਹੀ ਲੱਗੇ ਹੋਏ ਨੇ ਕਿਸੇ ਵੀ ਚੀਜ਼ ਵਾਸਤੇ।
4 ਦਿਨਾਂ ਤੋਂ ਮੈਂ ਇੱਥੇ ਸੇਵਾ ਨਿਭਾ ਰਿਹਾ ਜੀ। ਹਾਂਜੀ, ਕੋਈ ਵੀ ਚੀਜ਼ ਦੀ ਸਾਨੂੰ।
ਔਰ ਇਸ ਟਾਈਮ ਦੇ ਉੱਤੇ ਤਾਂ ਦੇਖੋ ਦੁੱਖ ਦੀ ਘੜੀ ਹੋਈ ਗੱਲ ਹੈ ਵੀ ਐਵੇਂ ਕਰਕੇ ਹਾਂ ਆਪਾਂ ਨੂੰ ਕਿ ਕਿਸੇ ਦੇ ਉੱਤੇ ਟਿੱਪਣੀ ਕਰਨ ਦੀ ਬਜਾਏ ਇਹ ਹੈ ਵੀ ਯਾਨੀ ਕਿ ਜੋ ਮੇਰੇ ਮੰਨ ਲਓ ਜੇਬ ਦੇ ਵਿੱਚੋਂ ਹੋ ਸਕਦਾ, ਜੋ ਮੈਂ ਆਪਣੇ ਵੱਲੋਂ ਹੈਲਪ ਕਿਸ ਤਰ੍ਹਾਂ ਦੀ ਵੀ ਕਰ ਸਕਦਾ, ਤਨੋਂ ਮਨੋਂ ਕਿਸ ਤਰ੍ਹਾਂ ਦੀ ਵੀ ਹੈਲਪ ਕਰ ਸਕਦਾ, ਉਸ ਜਗ੍ਹਾ ਦੇ ਉੱਤੇ ਆਪਾਂ ਨੂੰ ਬਣਦਾ ਵੀ ਆਪਾਂ ਹੈਲਪ ਕਰੀਏ।
ਹਾਂਜੀ,
ਕਿਸੇ ਦੇ ਉਹਦੇ ਵਿੱਚ ਉਸ ਨੇ ਇਹ ਕਰਤਾ ਵਾਹ ਕਰਤਾ, ਇਹ ਚੀਜ਼ਾਂ ਅਸੀਂ ਤਾਂ ਕਹਿੰਦੇ ਆ ਵੀ ਐਵੇਂ ਕਰਕੇ ਨਹੀਂ ਹੋਣੀਆਂ ਚਾਹੀਦੀਆਂ।
ਇਹ ਕਿਸਾਨਾਂ ਨੂੰ ਪੁੱਛ ਕੇ ਦੇਖੋ ਜੀ, ਆਪਣੇ ਨਾਲ ਜਿਹੜੇ ਹੈਗੇ
ਬਿਲਕੁਲ ਜੀ, ਹਾਂਜੀ।
ਤੁਸੀਂ ਮੈਂ ਕਹਿੰਦਾ ਵੀ ਕਿਸਾਨ ਖੜੇ ਨੇ, ਕਿਸੇ ਵੀ ਕਿਸਾਨ ਭਰਾ ਨੂੰ ਪੁੱਛੋ।
ਨੇ ਮੇਰੇ ਪਿੰਡ ਦੇ ਹੀ ਨੇ, ਕਿਸੇ ਨੂੰ ਪੁੱਛ ਕੇ ਹੈ ਜੀ। ਦੇਖੋ ਵੀਰ ਜੀ, ਸਾਰੇ ਇੱਕੋ ਤਰ੍ਹਾਂ ਦੇ ਨਹੀਂ ਹੁੰਦੇ। ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਸਥਿਤੀ ਜੇ ਇੱਥੇ ਨਾ ਸਹੀ ਚੱਲ ਰਹੀ ਹੈ ਜੀ, ਚਲੋ ਪਾਣੀ ਦਾ ਜੇ ਅੱਜ ਲਾਈਏ ਜੀ, ਕਿੰਨਾ ਲੇਵਲ ਹੋ ਚੁੱਕਿਆ ਜੀ ਵੀਰ ਜੀ, ਪਿਛਲੇ ਲੇਵਲ ਪਾਣੀ ਦਾ ਜਿੱਥੇ ਖਤਰਾ ਪੂਰਾ ਜੀ ਲਾ ਲਓ, ਫੇਰ ਵੀ ਆਪਾਂ ਇੱਥੇ ਸੇਫ ਖੜੇ ਆ ਜੀ, ਤਾਂ ਹੀ ਬੰਨ ਸੇਫ ਨੇ ਜੀ।
2000 ਤੇ।
ਜੇ ਕੁਝ ਚਲੋ ਸਰਕਾਰ ਵੱਲੋਂ ਦੱਸੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵਾਰ-ਵਾਰ ਵੀ ਕੋਈ ਸਥਿਤੀ।
ਚਲੋ ਹਜੇ ਆਪਾਂ ਵੀ ਦੁਆ ਕਰਦੇ ਹਾਂ ਕਿ ਪਿੱਛੋਂ ਪਾਣੀ ਘਟੇ, ਹੋਰ ਸੁਰੱਖਿਆ ਰਹੇ ਪੂਰੀ।
ਹਾਂਜੀ ਹਾਂ, ਬਸ ਇਹ ਆਪਾਂ ਤਾਂ ਇਹੀ ਮਾਲਕ ਅੱਗੇ ਅਰਦਾਸ ਕਰਦੇ ਆਂ ਵੀ ਚਲੋ ਸਾਰੇ ਭੈਣ ਭਰਾਵਾਂ ਦਾ ਸਾਨੂੰ ਸਹਿਯੋਗ ਮਿਲ ਰਿਹਾ ਪਿੰਡਾਂ ਦਾ ਜੀ। ਐ ਨਹੀਂ ਵੀ ਅਸੀਂ ਕਹਿੰਦੇ ਆ ਵੀ ਅਸੀਂ, ਚਲੋ ਸਾਰੇ ਪਿੰਡਾਂ ਦਾ, ਬਹੁਤ ਦੂਰ ਦੂਰ ਤੋਂ ਹਰਿਆਣੇ ਦੇ ਵੀ ਵੀਰ ਆ ਰਹੇ ਨੇ ਜੀ ਇੱਥੇ, ਉਹ ਵੀ ਸਾਡੇ ਨਾਲ ਲੱਗ ਰਹੇ ਨੇ। ਲੰਗਰ ਚੱਲ ਰਿਹਾ ਜੀ ਸਾਡਾ ਅੱਜ 4 ਦਿਨਾਂ ਤੋਂ, 2 ਟਰੈਲੀਆਂ ਨੇ ਇੱਥੋਂ, ਕੋਈ ਵੀ ਆ ਕੇ ਵੀਰ, ਕੋਈ ਮੂਣਕ ਤੋਂ, ਕੋਈ ਕਿਤੇ ਤੋਂ ਆ ਕੇ ਲੰਗਰ ਸਾਨੂੰ ਇੱਥੇ ਫੜਾ ਕੇ ਜਾ ਰਿਹਾ ਜੀ। ਦੱਸੋ, ਚਲੋ ਦੁੱਖ ਦੀ ਘੜੀ ਹੈ ਵੀਰ ਜੀ, ਮੈਂ ਤਾਂ ਇਹੀ ਕਹਿਣਾ ਵੀ ਦੇਖੋ ਸਾਰਿਆਂ ਨੂੰ ਰਲ ਮਿਲ ਕੇ ਇਸ ਸਥਿਤੀ ਦਾ ਸਾਹਮਣਾ ਕਰਨਾ ਪਊਗਾ।
ਬਿਲਕੁਲ ਜੀ। ਸੋ ਮੂਣਕ ਬ੍ਰਿਜ ਘੱਗਰ ਦੇ ਨਜ਼ਦੀਕ ਆ ਬਿਲਕੁਲ, ਜਿੱਥੇ ਦੀਆਂ ਤਸਵੀਰਾਂ ਦਿਖਾਈਆਂ ਨੇ। ਸਾਰੇ ਇਲਾਕੇ ਦੇ ਲੋਕ ਇਹੋ ਹੀ ਗੱਲ ਕਹਿ ਰਹੇ ਨੇ ਲਗਾਤਾਰ ਕਿ ਜਿਹੜਾ ਉਹ ਸਾਹਮਣੇ ਜਿੱਥੇ ਵੱਡਾ ਨੁਕਸਾਨ ਹੋਇਆ ਉਹ ਬ੍ਰਿਜ ਦਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਗੱਟੇ ਲਗਾਏ ਗਏ ਨੇ ਕਿ ਸਰਕਾਰ ਵੀ ਉਹ ਗੱਟਿਆਂ ਨੂੰ ਮੁਹੱਈਆ ਕਰਵਾਉਂਦੀ ਆ, ਜੋ ਵੀ ਆ ਥੈਲੇ ਤੇ ਆਪ ਮੁਹਾਰੇ ਵੀ ਚੱਲ ਰਿਹਾ ਅਤੇ ਬਚਾਅ ਕਾਰਜ ਲਗਾਤਾਰ ਜਾਰੀ ਨੇ। ਪਰ ਜਿਵੇਂ ਘੱਗਰ ਚੱਲ ਰਿਹਾ, ਕਿਉਂਕਿ 2-2 ਫੁੱਟ ਦਾ ਹੀ ਫਰਕ ਆ ਉੱਥੇ ਜਿੱਥੇ ਬੰਨ ਲੱਗਿਆ ਹੋਇਆ। ਮੂਣਕ ਦੇ ਲੋਕ, ਆਲੇ ਦੁਆਲੇ ਪਿੰਡਾਂ ਦੇ ਵੀ ਲੋਕ ਹੁਣ ਇਹੀ ਅਰਦਾਸ ਕਰ ਰਹੇ ਨੇ ਕਿ ਬਚਤ ਰਹੇ ਅਤੇ ਪਿੱਛੋਂ ਪਾਣੀ ਘਟੇ ਤਾਂ ਕਿ ਅਸੀਂ ਸੁਰੱਖਿਅਤ ਰਹਿ ਸਕੀਏ। ਕੈਮਰਾਮੈਨ ਇਕਬਾਲ ਫਗਵਾਲ ਨਾਲ ਅਮਨਦੀਪ ਸਿੰਘ ਮਾਝਾ, Punjabi lok channel.